ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਜਿਹੜੀ ਮੈਂ ਵੀਡੀਓ ਲੈ ਕੇ ਆਈ ਹੈਗੀ ਹੈ, ਗੋਡਿਆਂ ਦੇ ਦਰਦ, ਗੋਡਿਆਂ ਦੀ ਸੋਜ, ਅਗਰ ਗੋਡਿਆਂ ਨੂੰ ਤੁਹਾਡੀ ਕੋਈ ਵੀ ਦਿੱਕਤ ਰਹਿੰਦੀ ਹੈ, ਤੁਸੀਂ ਇਹ ਵਾਲੀ ਐਕਸਰਸਾਈਜ਼ ਨੂੰ ਫੋਲੋ ਕਰ ਸਕਦੇ ਆ। ਬਟ ਇਹਨੂੰ ਜਿੱਦਾਂ ਕਿ ਲਗਾਤਾਰ ਤੁਹਾਨੂੰ ਦੋ ਤੋਂ ਤਿੰਨ ਮਹੀਨੇ ਲਗਾਤਾਰ ਫੋਲੋ ਕਰਨਾ ਪਊਗਾ, ਸਵੇਰ ਤੇ ਸ਼ਾਮ ਦੇ ਟਾਈਮ ਦੇ ਉੱਪਰ, ਔਰ ਕਿੰਨੇ ਕਿੰਨੇ ਵਾਰੀ ਕਰਨੇ ਹੈ ਤੁਹਾਨੂੰ ਨਾਲ ਦੀ ਨਾਲ ਦੱਸਿਆ ਜਾਊਗਾ। ਸਿੰਪਲ ਮੇਰੇ ਕੋਲੇ ਮੈਟ ਹੈ, ਮੈਟ ਦੇ ਉੱਪਰ ਲੇਟ ਕੇ ਵੀ ਤੁਸੀਂ ਕਰ ਸਕਦੇ ਹੋ। ਅਗਰ ਕਈਆਂ ਤੋਂ ਨਹੀਂ ਬੈਠਿਆ ਜਾ ਜਾਂਦਾ ਹੁੰਦਾ, ਉਸ ਕੰਡੀਸ਼ਨ ਦੇ ਵਿੱਚ ਤੁਸੀਂ ਬੈੱਡ ਹੈ, ਬੈੱਡ ਦੇ ਉੱਪਰ ਲੇਟ ਕੇ ਕਰ ਸਕਦੇ ਹੋ। ਸੋ ਪਹਿਲਾਂ ਆਪਣਾ ਖੱਬੇ ਔਰ ਸੱਜੇ ਸਾਈਡ ਹੁੰਦੇ ਹੋਏ ਤੁਸੀਂ ਇਦਾਂ ਲੇਟ ਜਾਣਾ ਹੈ। ਦੋਨੋਂ ਗੋਡੇ ਫੋਲਡ ਕਰ ਲਏ। ਸੱਜੀ ਲੱਤ ਨੂੰ ਇਦਾਂ ਤੁਸੀਂ ਹੈਮਸਟ੍ਰਿੰਗ ਤੋਂ ਇੱਥੋਂ ਪਕੜ ਲਓ। ਅਗਰ ਨਹੀਂ ਪਕੜ ਪਾ ਰਹੇ ਤੁਸੀਂ, ਕੋਈ ਵੀ ਬੈਲਟ, ਕੋਈ ਵੀ ਦੁਪੱਟਾ, ਚੁੰਨੀ, ਉਹਦੇ ਨਾਲ ਤੁਸੀਂ ਇਦਾਂ ਪਕੜ ਸਕਦੇ ਹੋ। ਦੋਨੋਂ ਤੁਹਾਡੇ ਕੋਲ ਕੰਡੀਸ਼ਨਾਂ ਹੈਗੀਆਂ ਨੇ। ਇਦਾਂ ਪਕੜ ਕੇ ਲੱਤ ਨੂੰ ਸਿੱਧਾ ਕਰਨਾ, ਪੈਰ ਦਾ ਪੰਜਾ ਅੰਦਰ ਨੂੰ ਖਿੱਚਣਾ, ਫਿਰ ਸਾਹ ਨੂੰ ਛੱਡਦੇ ਹੋਏ ਨੀਚੇ। ਸਾਹ ਲੈ ਲਿਆ ਉੱਪਰ, ਫਿਰ ਸਾਹ ਨੂੰ ਛੱਡਦੇ ਹੋਏ ਨੀਚੇ, ਫਿਰ ਉੱਪਰ, then ਨੀਚੇ। ਜਿੰਨਾ ਕੁ ਗੋਡਾ ਤੁਸੀਂ ਸਿੱਧਾ ਕਰ ਸਕਦੇ ਹੋ ਓਨਾ ਕਰ ਸਕਦੇ ਹੋ, ਲੇਕਿਨ ਪੈਰ ਦਾ ਪੰਜਾ ਅੰਦਰ ਨੂੰ ਖਿੱਚ ਕੇ ਰੱਖਣਾ, ਜਿੱਦਾਂ ਮੈਂ ਰੱਖਿਆ ਹੋਇਆ। ਇਹ ਵਾਲੀਆਂ ਤੁਸੀਂ ਕਰਨੀਆਂ ਨੇ ਦਸ, ਦਸ ਸੱਜੇ ਪਾਸੇ, ਦਸ ਖੱਬੇ ਪਾਸੇ ਸਟਾਰਟਿੰਗ ਦੇ। ਲੇਟਰ ਔਨ ਤੁਸੀਂ ਵਧਾ ਸਕਦੇ ਹੋ, ਵੀਹ, ਤੀਹ, ਚਾਲੀ, ਪੰਜਾਹ ਤੱਕ ਲੈ ਕੇ ਜਾ ਸਕਦੇ ਹੋ। ਦੂਜੀ ਦੇ ਵਿੱਚ ਕੀ ਹੋਊਗਾ? ਸੇਮ ਉਦਾਂ ਹੀ ਪਕੜ ਕੇ ਇਹਨੂੰ ਇਦਾਂ ਦਾ ਰੋਟੇਟ ਕਰਨਾ ਕਲੌਕਵਾਈਜ਼। ਸਾਹ ਲਈ ਚਲੋ, ਛੱਡੀ ਚਲੋ, ਇੱਕ, ਦੋ, ਤਿੰਨ, ਚਾਰ, ਫਿਰ ਉਲਟਾ, ਇੱਕ, ਦੋ, ਸਾਹ ਲਈ ਚਲੋ, ਛੱਡੀ ਚਲੋ, ਤਿੰਨ, ਚਾਰ। ਇਹ ਵੀ ਤੁਸੀਂ ਦਸ ਕਲੌਕ ਤੇ ਦਸ ਐਂਟੀ ਕਲੌਕ ਕਰਨੇ, ਸੇਮ ਦੋਨੋਂ ਵਾਲੀ ਸਾਈਡ ਤੇ। ਐਟ the and ਤੀਜੀ ਐਕਸਰਸਾਈਜ਼ ਦੇ ਵਿੱਚ ਤੁਸੀਂ ਕੀ ਕਰਨਾ? ਇਹਨੂੰ ਇਦਾਂ ਪਕੜ ਕੇ ਪੈਰ ਦਾ ਪੰਜਾ ਅੰਦਰ ਨੂੰ ਖਿੱਚ ਕੇ ਇਦਾਂ ਹੋਲਡ ਕਰਕੇ ਰੱਖਣਾ। ਉਹਦਾ ਜਿਹੜੀ ਤੁਹਾਡੀ ਬਲੱਡ ਦੀ ਸਪਲਾਈ ਹੈਗੀ ਆ, ਪੈਰ ਤੋਂ ਲੈ ਕੇ ਨੀਚੇ ਤੱਕ ਪੈਲਵਿਸ ਰੀਜਨ ਤੱਕ ਆਊਗੀ, ਔਰ ਤੁਹਾਡੇ ਜਿਹੜੇ ਗੋਡਿਆਂ ਦੀ ਅਗਰ ਤੁਹਾਨੂੰ ਸੋਜ ਦੀ ਪ੍ਰੋਬਲਮ ਹੈਗੀ, ਹੌਲੀ ਹੌਲੀ ਤੁਹਾਡੀ ਕਵਰ ਅਪ ਹੁੰਦੀ ਜਾਊਗੀ। ਫਿਰ ਇਸ ਤੋਂ ਬਾਅਦ ਇਹਨੂੰ ਬੈਂਡ ਕਰਕੇ ਇਦਾਂ ਰਿਲੈਕਸ ਕਰਕੇ ਫਿਰ ਵਾਪਸ ਆਪਣਾ ਸੱਜੇ ਔਰ ਖੱਬੇ ਸਾਈਡ ਹੁੰਦੇ ਹੋਏ ਤੁਸੀਂ ਵਾਪਸ ਆ ਸਕਦੇ ਹੋ। ਹਾਂਜੀ, ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀਆਂ ਨੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਔਰ ਕਮੈਂਟ ਦੇ ਵਿੱਚ ਵੀ ਆਪਣਾ ਜੋ ਤੁਹਾਡਾ ਕੁਐਰੀ ਹੁੰਦੀ ਹੈ, ਤੁਸੀਂ ਮੈਨੂੰ ਭੇਜ ਸਕਦੇ ਹੋ। Thank you for watching this video.